ਹਾਂਜੀ, ਸਤਿ ਸ੍ਰੀ ਅਕਾਲ ਜੀ। ਆਜੋ ਆਜੋ, ਅੱਜ ਆਪਾਂ ਤੁਹਾਨੂੰ ਘੁਮਾਉਂਦੇ ਆ mysore ਪੈਲਸ, ਜਿਹਨੂੰ ਅੰਬਾ ਵਿਲਾਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ ਤੇ ਕਰਨਾਟਕਾ ਦੇ mysore ਸ਼ਹਿਰ ਦੇ ਵਿੱਚ ਇਹ ਸਥਿਤ ਆ ਤੇ ਇਹਦੀ ਖੂਬਸੂਰਤੀ ਦੇਖ ਕੇ ਦਿਲ ਆਸ਼ਾਸ਼ ਕਰ ਉੱਠਦਾ। ਤੇ ਆਪਾਂ ਇਹਨੂੰ ਘੁੰਮਦੇ ਆ ਸਾਰੇ ਨੂੰ ਤੇ ਤੁਹਾਨੂੰ ਦਿੰਦੇ ਆ ਇਹਦੀ ਪੂਰੀ ਜਾਣਕਾਰੀ। ਆਜੋ ਫਿਰ ਅੱਗੇ ਦੇਖੀਏ। ਸ਼ੁਰੂਆਤੀ ਜਾਣਕਾਰੀ ਦੇ ਵਿੱਚ ਮੈਂ ਦੱਸਦਾ, ਵਡਿਆਰ ਫੈਮਿਲੀ ਨੇ ਇਹਨੂੰ ਸ਼ੁਰੂ 14ਵੀਂ ਸਦੀ ਦੇ ਸ਼ੁਰੂ ਦੇ ਵਿੱਚ ਇਹ ਬਣਾਉਣਾ ਸਟਾਰਟ ਕੀਤਾ ਸੀਗਾ ਤੇ 1639 ਵਿੱਚ ਆ ਕੇ ਇਸ ਪੈਲਸ ਦੇ ਉੱਪਰ ਅਸਮਾਨੀ ਬਿਜਲੀ ਨੇ ਅਟੈਕ ਕਰਤਾ ਸੀ, ਜਿਸ ਕਰਕੇ ਸਾਰਾ ਜਲ ਕੇ ਰਾਖ ਹੋ ਗਿਆ ਸੀ, ਕਿਉਂਕਿ ਇਹ ਸਾਰੇ ਦਾ ਸਾਰਾ ਪੈਲਸ ਚੰਦਨ ਦੀ ਲੱਕੜ ਦਾ ਬਣਿਆ ਹੋਇਆ ਸੀ, ਕਹਿ ਸਕਦੇ ਹੋ ਲੱਕੜ ਦਾ ਕਿਲ੍ਹਾ ਸੀਗਾ। ਤੇ 1638 ਦੇ ਵਿੱਚ ਬਿਜਲੀ ਦੇ ਅਟੈਕ ਤੋਂ ਬਾਅਦ 1659 ਤੱਕ ਇਹ ਦੁਬਾਰਾ ਇਸ ਦੇ ਵਿੱਚ ਕੁਝ ਨਵੇਂ ਹਿੱਸੇ ਐਡ ਕਰ ਦਿੱਤੇ ਗਏ ਤੇ ਦੁਬਾਰਾ ਤਿਆਰ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ 17ਵੀਂ ਸਦੀ ਦੇ ਵਿੱਚ ਆ ਕੇ ਟੀਪੂ ਸੁਲਤਾਨ ਦੇ ਮੁੰਡੇ ਹੈਦਰ ਅਲੀ ਨੇ ਇਸ ਤੇ ਦੁਬਾਰਾ ਅਟੈਕ ਕਰਤਾ ਤੇ ਇਸ ਲੱਕੜ ਦੇ ਕਿਲ੍ਹੇ ਨੂੰ ਦੁਬਾਰਾ ਅੱਗ ਲਾ ਕੇ ਉਸਨੇ ਫੂਕਤਾ ਤੇ ਦੁਬਾਰਾ ਫਿਰ ਇਹ ਸਾਰਾ ਢਹਿ ਢੇਰੀ ਹੋ ਗਿਆ ਸੀ ਤੇ ਦੁਬਾਰਾ ਫਿਰ ਇਹਨੂੰ ਖੜ੍ਹਾ ਕੀਤਾ ਗਿਆ। ਹੂਬਹੂ ਉਦੋਂ ਵਧੀਆ ਸੁੰਦਰ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਗਿਆ। 1897 ਦੇ ਵਿੱਚ ਇੱਕ ਵਿਆਹ ਦੇ ਪ੍ਰੋਗਰਾਮ ਵਿੱਚ ਐਕਸੀਡੈਂਟਲੀ ਅੱਗ ਲੱਗਣ ਦੇ ਕਾਰਨ ਫਿਰ ਇਹ ਮਹਿਲ ਕਸ਼ਤੀਗ੍ਰਸਤ ਹੋ ਗਿਆ ਸੀਗਾ ਤੇ ਰਾਜਕੁਮਾਰੀ ਨੇ ਇਹਨੂੰ ਦੁਬਾਰੇ ਬਣਾਉਣ ਵਾਸਤੇ ਜਿਹੜਾ ਆਰਕੀਟੈਕਟ, ਅੰਗਰੇਜ਼ ਆਰਕੀਟੈਕਟ ਹੈਨਰੀ ਨੂੰ ਬੁਲਾਇਆ, ਜਿਹਨੇ ਸ਼ਿਮਲੇ ਵਾਲੀ ਉਹ ਇਮਾਰਤ ਜਿਹੜੀ ਆਪਾਂ ਪਹਿਲਾਂ ਇੱਕ ਤੁਹਾਨੂੰ ਵੀਡੀਓ ਦਿਖਾਈ ਸੀ, ਜਿਹਨੂੰ ਆਪਾਂ ਖੂਨੀ ਇਮਾਰਤ ਵੀਡੀਓ ਨੂੰ ਨਾਂ ਦਿੱਤਾ ਸੀਗਾ, ਵਿਕਲਰਜੀਕਲ ਲੌਜ ਬਣਾਇਆ ਸੀਗਾ, ਉਸੇ ਆਰਕੀਟੈਕਟ ਦੁਆਰਾ ਇਹਨੂੰ ਦੁਬਾਰੇ ਤਿਆਰ ਕਰਾਇਆ। ਯਾਦ ਰਹੇ ਦੋਸਤੋ, 1912 ਤੱਕ ਇਹ ਦੁਬਾਰਾ ਬਣ ਕੇ ਤਿਆਰ ਹੋ ਗਿਆ ਸੀ ਤੇ ਇਸ ਤੇ ਉਹਨਾਂ ਸਮਿਆਂ ਦੇ ਵਿੱਚ 41.5 ਲੱਖ ਰੁਪਏ ਦੇ ਕਰੀਬ ਖਰਚ ਆਇਆ ਸੀਗਾ। ਤੇ ਇਸ ਵਿੱਚ ਰੌਸ਼ਨੀ ਕਰਨ ਵਾਲੇ ਬਲਬਾਂ ਦੀ ਜੇ ਗਿਣਤੀ ਤੁਹਾਨੂੰ ਮੈਂ ਦੱਸਾਂ ਤਾਂ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। 97,000 ਬਲਬ ਰੋਸ਼ਨ ਕਰ ਰਿਹਾ ਸਾਰੇ ਮਹਿਲ ਨੂੰ ਤੇ ਹਰ ਐਤਵਾਰ ਸੰਡੇ ਦੀ ਸੰਡੇ ਆਮ ਲੋਕਾਂ ਵਾਸਤੇ ਖੋਲ੍ਹਿਆ ਜਾਂਦਾ ਦੇਖਣ ਵਾਸਤੇ ਇਹ। ਤੇ ਇੱਕ ਦਸਰਾ ਤਿਉਹਾਰ ਆਉਂਦਾ ਜਦੋਂ ਇਸ ਨੂੰ ਓਪਨ ਕੀਤਾ ਜਾਂਦਾ। ਆਹ ਜਿਹੜੀਆਂ ਚੀਜ਼ਾਂ ਤੁਹਾਡੇ ਸਾਹਮਣੇ ਸ਼ਾਹੀ ਦਰਬਾਰ ਦੇ ਵਿੱਚ ਵਰਤੋਂ ਕਰ ਹੋਣ ਵਾਲੀਆਂ ਚੀਜ਼ਾਂ, ਜਿਵੇਂ ਗਹਿਣੇ ਵਾਲੀਆਂ ਸੰਦੂਕਦਾਨੀਆਂ ਜਾਂ ਕੋਈ ਜਿਹੜੀਆਂ ਵੀ ਚੀਜ਼ਾਂ ਸ਼ਾਹੀ ਪਰਿਵਾਰ ਵਿੱਚ ਵਰਤਦਾ ਸੀ, ਉਹ ਵੀ ਤੁਹਾਨੂੰ ਦਿਖਾਈਆਂ ਗਈਆਂ। ਤੇ ਸਾਰੇ ਦਾ ਸਾਰਾ ਲੱਕੜ ਦੀ ਕਾਰੀਗਰੀ ਆ, ਚੰਦਨ ਦੀ ਲੱਕੜ ਦਾ ਯੂਜ਼ ਕੀਤਾ ਗਿਆ ਜ਼ਿਆਦਾ। ਦਰਵਾਜ਼ਿਆਂ ਦੇ ਵਿੱਚ ਵੀ ਚੰਦਨ ਦੀ ਲੱਕੜੀ ਵਰਤੀ ਗਈ ਹੈ, ਛੱਤ ਵੀ ਲੱਕੜ ਦੀ ਬਣੀ ਹੋਈ ਹੈ। ਤੇ ਜਿਹੜਾ ਤੁਸੀਂ ਆ ਪਿੱਲਰਾਂ ਦੇ ਉੱਤੇ ਸੋਨੇ ਰੰਗੀ ਚੀਜ਼ ਚੜ੍ਹੀ ਦੇਖਦੇ ਹੋ ਤੇ ਪਿਓਰ ਗੋਲਡ ਹੈ ਦੋਸਤੋ। ਛਤਰ ਵਗੈਰਾ ਜਿਹੜੀਆਂ ਵੀ ਇੱਥੇ ਆਹ ਹਾਥੀਆਂ ਦੇ ਉੱਤੇ, ਸੁੰਡਾਂ ਦੇ ਉੱਤੇ ਲੱਗਣ ਵਾਲੀਆਂ ਜਿਹੜੀਆਂ ਚੀਜ਼ਾਂ, ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਤਾਂ ਇਹ ਵੀ ਜਿਹੜੀ ਦਿਸ ਰਹੀ ਹੈ ਪਿਓਰ ਗੋਲਡ ਆ। ਤੇ ਬਹੁਤ ਹੀ ਅਮੀਰ ਵਿਰਸਾ ਆ। ਦੰਦਾਂ 'ਤੇ ਚੜ੍ਹਾਉਣ ਵਾਲਾ, ਹਾਥੀ ਦੇ ਦੰਦਾਂ 'ਤੇ ਚੜ੍ਹਾਉਣ ਵਾਲਾ ਸਜਾਵਟ, ਜਦੋਂ ਇਹਨਾਂ ਤਿਉਹਾਰ ਆਏ ਸਾਲ ਝਾਕੀ ਕੱਢੀ ਜਾਂਦੀ ਹੈ ਤਾਂ ਉਹਨਾਂ ਨੂੰ ਯੂਜ਼ ਕੀਤਾ ਜਾਂਦਾ। ਜਾਂ ਕਹਿ ਸਕਦੇ ਹੋ ਤੁਸੀਂ ਰਾਜਾ ਜਦੋਂ ਆਪਦੇ ਰਾਜ ਦਾ ਗੇੜਾ ਦਿੰਦਾ ਸੀ ਤਾਂ ਉਹ ਹਾਥੀ ਨੂੰ ਇਹਨਾਂ ਚੀਜ਼ਾਂ ਦੇ ਨਾਲ ਸਜਾਇਆ ਜਾਂਦਾ ਸੀਗਾ। ਤੇ ਆਹ ਜਿਹੜੇ ਬਕਾਇਦਾ ਤੁਸੀਂ ਪਾਲਕੀਆਂ ਦੇਖਦੇ ਆ ਜਾਂ ਜਿਹੜੀ ਰਾਜਾ ਜੀ ਦੀ ਸੀਟ ਦੇਖੀ ਆ, ਉਹਦੇ ਉੱਤੇ ਮਹਿੰਗੇ ਨਗ ਜੜੇ ਹੋਏ ਆ, ਪਾਲਕੀਆਂ ਉੱਤੇ ਗੋਲਡ ਜੜਿਆ ਹੋਇਆ ਵਾ ਤੇ ਬਹੁਤ ਹੀ ਜ਼ਿਆਦਾ ਅਮੀਰੀ ਨੂੰ ਦਰਸਾਇਆ ਗਿਆ ਗਾ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਗੋਲ, ਇਹ ਮੰਡਪ ਆ। ਸ਼ਾਹੀ ਪਰਿਵਾਰਾਂ ਦਾ ਇੱਥੇ ਵਿਆਹ ਕੀਤਾ ਜਾਂਦਾ ਸੀ, ਫੈਮਲੀਆਂ ਦਾ ਵਿਆਹ ਇਸੇ ਜਗ੍ਹਾ 'ਤੇ ਕੀਤਾ ਜਾਂਦਾ ਸੀਗਾ। ਇੱਕ ਹੋਰ ਇੰਟਰਸਟਿੰਗ ਫੈਕਟ ਇਸ ਦੇ ਨਾਲ ਜੁੜਦਾ ਗਾ। ਗੁਆਂਢੀ ਇੱਕ ਸੈਨਾਪਤੀ ਸੀਗਾ ਇਸ, ਜਦੋਂ ਰਾਜਕੁਮਾਰੀ ਇਕੱਲੀ ਰਾਜ ਕਰ ਰਹੀ ਸੀ, ਕਿਉਂਕਿ ਰਾਜਾ ਜੀ ਦੀ ਮੌਤ ਹੋ ਚੁੱਕੀ ਸੀ, ਤਾਂ ਉਹਨਾਂ ਦੀ ਬੱਚੀ ਜਦੋਂ ਰਾਜ ਕਰ ਰਹੀ ਸੀ, ਉਹ 'ਤੇ ਅਟੈਕ ਕਰਕੇ ਇਹ ਰਾਜ mysore ਨੂੰ ਹਥਿਆਉਣਾ ਚਾਹੁੰਦਾ ਸੀ। ਤਾਂ ਦੋ ਸੁਹਿਰਦਾਂ ਨੇ ਰਾਜਕੁਮਾਰੀ ਦੀ ਮਦਦ ਕੀਤੀ ਤੇ ਰਾਜਕੁਮਾਰੀ ਨੇ ਉਹਨਾਂ ਵਿੱਚੋਂ ਵੱਡੇ ਭਰਾ ਦੇ ਨਾਲ ਵਿਆਹ ਕਰਾ ਕੇ ਉਹਨੂੰ ਆਪਦਾ ਇਸ ਕਿਲ੍ਹੇ ਦਾ ਵਾਰਸ ਬਣਾਇਆ। ਤੇ 1947 ਤੋਂ ਬਾਅਦ ਰਾਜਾਸ਼ਾਹੀ ਜਿਹੜੀ ਗੱਦੀ ਸੀ ਖਤਮ ਕਰ ਦਿੱਤੀ ਗਈ ਇੰਡੀਆ ਦੇ ਵਿੱਚ, ਸਾਰੀ ਜਗ੍ਹਾ ਦੇ ਉੱਤੇ ਤੁਸੀਂ ਦੇਖ ਰਹੇ ਹੋ। ਪਰ ਜਿਹੜਾ ਰੱਖ ਰਖਾਅ ਆ ਗੌਰਮੈਂਟ ਨੇ ਬਹੁਤ ਵਧੀਆ ਤਰੀਕੇ ਨਾਲ ਕੀਤਾ। ਅੱਜ ਵੀ ਇਹ ਉਸੇ ਤਰ੍ਹਾਂ ਹੀ ਆਪਾਂ ਨੂੰ ਨਵਾਂ ਨਕੋਰ ਜਾਪਦਾ ਗਾ। ਤੇ ਬਾਕੀ ਹਾਥੀ ਵਗੈਰਾ ਦੇ ਜਿਹੜੇ ਬੁੱਤ ਲੱਗੇ ਹੋਏ ਆ, ਉਹ ਬਿਲਕੁਲ ਓਰੀਜਨਲ ਚਮੜੀ ਆ। ਲੱਕੜ ਦਾ ਹੀ ਕਾਰੀਗਰੀ ਦੇਖੋ ਤੁਸੀਂ, ਕੰਮ ਦੇਖੋ ਲੱਕੜ ਦਾ, ਬਹੁਤ ਹੀ ਸਿਰਾ। ਤੇ ਸਾਨੂੰ ਘੁੰਮਣ ਦਾ ਮੌਕਾ ਮਿਲਿਆ। ਮੈਨੂੰ ਲੱਗਦਾ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਨਾਲ ਆਨੰਦਮਈ ਕਰਦੇ ਰਹਾਂਗੇ। ਆਹ ਉਹ ਏਰੀਆ ਜਿੱਥੇ ਰਾਜ ਪਰਿਵਾਰ ਬੈਠ ਕੇ ਝਾਕੀਆਂ ਦਾ ਆਨੰਦ ਮਾਣਿਆ ਕਰਦਾ ਸੀ, ਜਾਂ ਕੋਈ ਵੀ ਤਿਉਹਾਰ, ਹੋਲੀ ਵਗੈਰਾ, ਦੀਵਾਲੀ ਵਗੈਰਾ ਇਸੇ ਗਰਾਊਂਡ ਦੇ ਵਿੱਚ ਖੇਡੀ ਜਾਂਦੀ ਸੀ ਜਾਂ ਮਨਾਈ ਜਾਂਦੀ ਸੀ। ਤਾਂ ਕੋਈ ਵੀ ਪ੍ਰੋਗਰਾਮ ਨੂੰ ਇੱਥੇ ਨੇਪਰੇ ਚਾੜ੍ਹਿਆ ਜਾਂਦਾ ਸੀ ਤਾਂ ਸ਼ਾਹੀ ਪਰਿਵਾਰ ਇਸ ਬਰਾਂਡੇ ਦੇ ਵਿੱਚ ਬੈਠਦਾ ਸੀ। ਤੇ ਬਹੁਤ ਹੀ ਵਧੀਆ ਰਿਹਾ ਇਹ ਟੂਰ ਇਸ ਕਿਲ੍ਹੇ ਦਾ। ਮੈਨੂੰ ਲੱਗਦਾ ਤੁਹਾਨੂੰ ਵੀ ਜਾਣਕਾਰੀ ਵਧੀਆ ਲੱਗੀ ਹੋਊਗੀ। ਤੇ ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।